ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਭਾਗਾਂ ਵਾਲੇ ਹਾਂ, ਸਤਿਗੁਰਾਂ ਦੀ ਗੁਰਬਾਣੀ ਨੂੰ ਸਰਵਣ ਕਰਕੇ, ਗੁਰਬਾਣੀ ਨੂੰ ਗਾ ਕੇ ਆਪਣੀ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਸਫਲਾ ਬਣਾਉਣ ਦਾ ਜੋ ਯਤਨ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਅਰਦਾਸ ਦੀ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੋ ਸਾਂਝ ਪਾਉਣ ਦਾ ਹੁਣ ਜੋ ਸਮਾਂ ਹੈ, ਕੱਲ੍ਹ ਦਾ ਜੋ ਆਪਣਾ ਟੌਪਿਕ ਵਿਸ਼ਾ ਸੀ ਸਿੱਖਾਂ ਨੂੰ ਸਿੱਖੀ ਦਾਨ, ਤੇ ਜਿਹੜਾ ਦੂਸਰਾ ਦਾਨ ਅਰਦਾਸ ਦੇ ਵਿੱਚ ਸਿੱਖ ਗੁਰੂ ਦੇ ਕੋਲੋਂ ਮੰਗਦਾ ਹੈ ਉਹ ਹੈ ਕੇਸ ਦਾਨ। ਅੱਜ ਦੀ ਜਿਹੜੀ ਵਿਚਾਰ ਹੈ ਆਪਣੀ ਕੇਸ ਦਾਨ ਦੇ ਉੱਪਰ ਰਹੇਗੀ। ਪਿਆਰ ਵਾਲੇ, ਇੱਕ ਗੱਲ ਦਾ ਧਿਆਨ ਰੱਖਿਆ ਜੇ, ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜੋ ਮਾਲਕ ਪਰਮਾਤਮਾ ਸਾਨੂੰ ਧੁਰ ਦਰਗਾਹ ਤੋਂ ਦੇ ਕੇ ਭੇਜਦਾ ਹੈ, ਤੇ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਬੰਦਾ ਇਸ ਸੰਸਾਰ ਦੇ ਉੱਤੇ ਆ ਕੇ ਪ੍ਰਾਪਤ ਕਰਦਾ ਹੈ, ਸੰਸਾਰ ਦੇ ਵਿੱਚ ਰਹਿ ਕੇ। ਤੇ ਜੋ ਚੀਜ਼ਾਂ ਮਾਲਕ ਪਰਮਾਤਮਾ ਦੇ ਵੱਲੋਂ ਸਾਨੂੰ ਧੁਰ ਦਰਗਾਹ ਤੋਂ ਮਿਲੀਆਂ ਹੋਣ, ਕਈ ਵਾਰ ਬੰਦਾ ਉਸ ਦੀ ਸੰਭਾਲ ਕਰਨਾ, ਉਸ ਦਾ ਖਿਆਲ ਰੱਖਣਾ ਛੱਡ ਦਿੰਦਾ ਹੈ, ਕਿਉਂਕਿ ਉਹ ਮੁਫਤ ਦੇ ਵਿੱਚ ਚੀਜ਼ਾਂ ਮਿਲੀਆਂ ਨੇ। ਮੁਫਤ ਦੇ ਵਿੱਚ ਮਿਲੀ ਹੋਈ ਜਿਹੜੀ ਚੀਜ਼ ਹੈ, ਉਹ ਭਾਵੇਂ ਕਿੰਨੀ ਵੀ ਕੀਮਤੀ ਕਿਉਂ ਨਾ ਹੋਵੇ, ਕਿੰਨੀ ਵੀ ਚੰਗੀ ਕਿਉਂ ਨਾ ਹੋਵੇ, ਬੰਦਾ ਆਖਦਾ ਵੀ ਇਹਦਾ ਕੋਈ ਮੁੱਲ ਨਹੀਂ ਹੈ, ਤਾਂ ਮੁਫਤ ਦੇ ਵਿੱਚ ਚੀਜ਼ ਮਿਲੀ ਹੈ, ਉਹਦੀ ਸਾਂਭ ਸੰਭਾਲ ਨਹੀਂ ਕਰਦਾ। ਤੇ ਜੋ ਚੀਜ਼ਾਂ ਬੰਦੇ ਨੇ ਭੱਜ ਦੌੜ ਕਰਕੇ ਇਕੱਠੀਆਂ ਕੀਤੀਆਂ ਹੋਣ, ਉਹ ਭਾਵੇਂ ਕੌਡੀਆਂ ਦੇ ਭਾਅ ਕਿਉਂ ਨਾ ਹੋਵੇ, ਉਸ ਨੂੰ ਉਹ ਵੀ ਹੀਰਿਆਂ ਦੇ ਬਰਾਬਰ ਲੱਗਦੀਆਂ ਨੇ। ਤੇ ਜੋ ਮਾਲਕ ਪਰਮਾਤਮਾ ਨੇ ਸਾਨੂੰ ਦਾਤਾਂ ਦਿੱਤੀਆਂ ਨੇ, ਉਹਨਾਂ ਨੂੰ ਸਾਨੂੰ ਸੰਭਾਲਣ ਦੀ ਲੋੜ ਸੀ, ਕਿਉਂਕਿ ਹਰ ਚੀਜ਼ ਦਾ ਕੋਈ ਨਾ ਕੋਈ ਮਕਸਦ ਹੈ। ਜੇਕਰ ਪਰਮਾਤਮਾ ਨੇ ਸਾਨੂੰ ਅੱਖਾਂ ਦਿੱਤੀਆਂ ਨੇ ਵੀ ਅੱਖਾਂ ਵੇਖਣ ਲਈ ਸਾਨੂੰ ਦਿੱਤੀਆਂ ਨੇ, ਅੱਖਾਂ ਦਾ ਮਕਸਦ ਹੈ ਵੇਖਣਾ। ਕੰਨ ਦਿੱਤੇ, ਕੰਨਾਂ ਦਾ ਕੰਮ ਹੈ ਸੁਣਨਾ, ਜ਼ੁਬਾਨ ਦਾ ਕੰਮ ਹੈ ਬੋਲਣਾ, ਹੱਥਾਂ ਦਾ ਕੰਮ ਹੈ ਕੰਮ ਕਰਨਾ ਤੇ ਪੈਰਾਂ ਦਾ ਕੰਮ ਹੈ ਚੱਲਣਾ। ਇਸੇ ਤਰ੍ਹਾਂ ਜੋ ਮਾਲਕ ਪਰਮਾਤਮਾ ਦੇ ਵੱਲੋਂ ਸਾਨੂੰ ਜੋ ਅਮੋਲਕ ਦਾਤ ਦਿੱਤੀ ਨਾ, ਉਹਦੇ ਵਿੱਚੋਂ ਇੱਕ ਦਾਤ ਸਾਨੂੰ ਕੇਸ਼ਾਂ ਦੀ ਵੀ ਦਾਤ ਦਿੱਤੀ, ਭਾਵ ਜਿਨ੍ਹਾਂ ਨੂੰ ਅਸੀਂ ਆਪਣੇ ਰੋਮ ਕਹਿੰਦੇ ਹਾਂ, ਵਾਲ ਕਹਿੰਦੇ ਹਾਂ।
ਜਦੋਂ ਬੰਦੇ ਦੇ ਸਰੀਰ ਦੀ ਘਾੜਤ ਹੁੰਦੀ ਹੈ ਨਾ, ਤੇ ਉਸ ਸਮੇਂ ਹੀ ਸਰੀਰ ਦੇ ਉੱਤੇ ਜਿੱਥੇ ਮੁਤਾਬਿਕ ਦੇ ਅਨੁਸਾਰ ਰੋਮਾਂ ਦੀ ਜ਼ਰੂਰਤ ਹੈ, ਉਹਦੇ ਉੱਤੇ ਮਾਲਕ ਪਰਮਾਤਮਾ ਨੇ ਰੋਮ ਜਿਹੜੇ ਨੇ ਰੋਮਾਂ ਨੂੰ ਪੈਦਾ ਕਰ ਦਿੱਤਾ ਹੈ। ਜਿਸ ਤਰ੍ਹਾਂ ਅਸੀਂ ਮਕਾਨ ਬਣਾਉਂਦੇ ਹਾਂ ਨਾ, ਮਕਾਨ ਬਣਾਉਣ ਵੇਲੇ ਅਸੀਂ ਦਰਵਾਜ਼ੇ ਰੱਖਦੇ ਹਾਂ, ਬਾਰੀਆਂ ਰੱਖਦੇ ਹਾਂ, ਤਾਂ ਜੋ ਹਵਾ ਜਿਹੜੀ ਹੈ ਉਹ ਅੰਦਰ ਬਾਹਰ ਕ੍ਰੋਸ ਹੁੰਦੀ ਰਹੇ। ਤੇ ਦੂਜੇ ਪਾਸੇ ਇੱਕ ਇਸ ਗੱਲ ਦਾ ਵੀ ਧਿਆਨ ਰੱਖਿਆ ਜੇ, ਜਦੋਂ ਬਹੁਤ ਹੀ ਜ਼ਿਆਦਾ ਹਨੇਰੀ ਆ ਜਾਵੇ, ਬਹੁਤ ਜ਼ਿਆਦਾ ਤੂਫਾਨ ਆ ਜਾਵੇ, ਕਈ ਵਾਰੀ ਉਹੀ ਦਰਵਾਜ਼ੇ, ਉਹੀ ਬਾਰੀਆਂ ਅਸੀਂ ਬੰਦ ਵੀ ਕਰ ਦਿੰਦੇ ਹਾਂ। ਕਿਉਂ ਸਾਨੂੰ ਇਸ ਗੱਲ ਦਾ ਡਰ ਰਹਿੰਦਾ, ਸਾਨੂੰ ਇਸ ਗੱਲ ਦਾ ਖਤਰਾ ਰਹਿੰਦਾ ਕਿਤੇ ਬਾਹਰ ਦੀ ਜਿਹੜੀ ਧੂੜ ਮਿੱਟੀ ਹੈ ਨਾ, ਉਹ ਧੂੜ ਮਿੱਟੀ ਉੱਡ ਕੇ ਕਿਤੇ ਸਾਡੇ ਘਰ ਦੇ ਵਿੱਚ ਨਾ ਜਾਵੇ, ਚੀਜ਼ਾਂ ਨੂੰ ਗੰਦਗੀ ਨਾ ਕਰ ਦੇਵੇ, ਗੰਦੀਆਂ ਨਾ ਕਰ ਦੇਵੇ। ਇਸੇ ਤਰ੍ਹਾਂ ਜਿਹੜਾ ਸਰੀਰ ਹੈ ਨਾ, ਸਰੀਰ ਵੀ ਇੱਕ ਮਕਾਨ ਦੀ ਨਿਆਈ ਹੈ। ਇਹਨੂੰ ਜਿਹੜੇ ਦਰਵਾਜ਼ਿਆਂ ਦਾ ਕੰਮ ਕਰਦਾ, ਇਹ ਜਿਹੜੇ ਸਾਡੇ ਨੇਤਰ ਨੇ, ਇਹ ਜ਼ੁਬਾਨ ਹੈ, ਇਹ ਜੋ ਅੱਖਾਂ ਨੇ, ਇਹ ਸਾਡੇ ਦਰਵਾਜ਼ਿਆਂ ਦਾ ਕੰਮ ਕਰਦੀਆਂ ਪਈਆਂ ਨੇ। ਤੇ ਮਾਲਕ ਪਰਮਾਤਮਾ ਦੀ ਘਾੜਤ ਵੇਖੋ, ਕਿਉਂਕਿ ਅੱਖਾਂ ਸਭ ਤੋਂ ਕੋਮਲ ਚੀਜ਼ ਹੈ। ਜੇਕਰ ਇਹਦੇ ਵਿੱਚ ਕੋਈ ਨਿੱਕੀ ਜਿਹੀ ਤਿਨਕਾ ਵੀ ਪੈ ਜਾਵੇ ਨਾ, ਨਾਲੋਂ ਨਾਲ ਅੱਖਾਂ 'ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਹਨਾਂ ਨੂੰ ਸਭ ਤੋਂ ਕੋਮਲ ਮੰਨਿਆ ਗਿਆ ਹੈ। ਤੇ ਜਦੋਂ ਵੇਖਿਆ ਵੀ ਬਾਹਰ ਹਨੇਰੀ ਤੂਫਾਨ ਆਵੇਗਾ, ਮਿੱਟੀ ਘੱਟਾ ਉੱਡੇਗਾ, ਤੇ ਇਸ ਅੱਖਾਂ ਦਾ ਬਚਾਅ ਕਿਵੇਂ ਕੀਤਾ ਜਾਣਾ? ਤੇ ਅੱਖਾਂ ਦੇ ਬਚਾਅ ਲਈ ਪਰਮਾਤਮਾ ਨੇ ਸਾਨੂੰ ਦਰਵਾਜ਼ੇ ਪਹਿਲਾਂ ਹੀ ਦੇ ਦਿੱਤੇ। ਉਹ ਦਰਵਾਜ਼ਾ ਕੀ ਦਿੱਤੀਆਂ? ਸਾਡੀਆਂ ਪੁਤਲੀਆਂ। ਇਹ ਜੋ ਅੱਖਾਂ ਦੇ ਉੱਤੇ ਆ ਪਰਪੱਟੇ ਨੇ, ਆ ਵਾਲ ਨੇ ਨਾ, ਇਹ ਸਾਡੀਆਂ ਅੱਖਾਂ ਦੀ ਰਖਵਾਲੀ ਕਰਦੀਆਂ ਪਈਆਂ ਨੇ। ਤੇ ਜਿਵੇਂ ਵੇਖੋ ਵੀ ਧੂੜ ਮਿੱਟੀ ਹੁੰਦੀ ਹੈ, ਉੱਡਦੀ ਹੈ, ਤੇ ਨਾਲੋਂ ਨਾਲ ਇਨਸਾਨ ਦੇ ਦੱਸਣਾ ਨਹੀਂ ਪੈਂਦਾ ਤੂੰ ਅੱਖਾਂ ਬੰਦ ਕਰ ਲੈ, ਨਾਲੋਂ ਨਾਲ ਬੰਦਾ ਅੱਖਾਂ ਬੰਦ ਕਰ ਲੈਂਦਾ ਤੇ ਇਹ ਜਿਹੜੀ ਚੀਜ਼ ਹੈ ਇਹ ਅੱਖਾਂ ਨੂੰ ਲਪੇਟ ਲੈਂਦੀ ਹੈ, ਭਾਵ ਧੂੜ ਮਿੱਟੀ ਨੂੰ ਅੰਦਰ ਨਹੀਂ ਜਾਣ ਦਿੰਦੀ। ਨਾਸਿਕਾ ਦੇ ਵਿੱਚ ਰੋਮ ਪੈਦਾ ਕੀਤੇ। ਜੇਕਰ ਨਾਸਿਕਾ ਦੇ ਵਿੱਚ ਰੋਮ ਨਾ ਹੋਣ ਤੇ ਬੰਦਾ ਹਜ਼ਾਰਾਂ ਹੀ ਬਿਮਾਰੀਆਂ ਦਾ ਸ਼ਿਕਾਰ ਹੋ ਸਕਦਾ ਹੈ, ਕਿਉਂ ਇਹ ਰੋਮ ਫਿਲਟਰ ਦਾ ਕੰਮ ਕਰਦੇ ਨੇ। ਜੋ ਅਸੀਂ ਸਵਾਸ ਲੈ ਰਹੇ ਹਾਂ, ਸਾਡੀ ਹਵਾ ਨੂੰ ਸਾਫ਼ ਕਰਕੇ ਅੰਦਰ ਭੇਜਦੇ ਪਏ ਨੇ, ਘੱਟੇ ਮਿੱਟੀ ਨੂੰ ਰੋਕਦੇ ਪਏ ਨੇ। ਭਾਵ ਜੋ ਮਾਲਕ ਦੇ ਵੱਲੋਂ ਦਾਤਾਂ ਦਿੱਤੀਆਂ ਗਈਆਂ ਨੇ ਨਾ, ਬੰਦਾ ਉਹਦਾ ਖਿਆਲ ਰੱਖਣਾ ਛੱਡ ਦਿੰਦਾ, ਉਹਦੀ ਸਾਂਭ ਸੰਭਾਲ ਕਰਨੀ ਛੱਡ ਦਿੰਦਾ। ਤੇ ਜੇਕਰ ਇਹ ਗੱਲ ਆਖੀ ਜਾਵੇ ਵੀ ਇਹਦੀ ਸਾਂਭ ਸੰਭਾਲ ਕਰੀਏ, ਤੇ ਬੰਦਾ ਕਹਿੰਦਾ ਵੀ ਜ਼ਰੂਰ ਰੱਖਾਂਗਾ, ਬੜੀ ਔਖੀ ਗੱਲ ਹੈ। ਹੁਣ ਕੇਸ਼ਾਂ ਦੀ ਗੱਲ ਕਰੀਏ ਨਾ, ਜੇਕਰ ਕਿਸੇ ਬੰਦੇ ਨੂੰ ਅੱਜ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਇਹ ਗੱਲ ਆਖੋ ਵੀ ਭਾਈ ਸਾਹਿਬ, ਭੈਣ ਜੀ, ਤੁਸੀਂ ਕੇਸ਼ ਰੱਖ ਲਓ, ਉਹ ਆਖਦਾ ਵੀ ਮੈਂ ਯਤਨ ਕਰਾਂਗਾ। ਇੱਕ ਗੱਲ ਦਾ ਧਿਆਨ ਰੱਖਿਆ ਜੇ, ਕੇਸ ਰੱਖਣ ਦਾ ਯਤਨ ਨਹੀਂ ਕਰਨਾ ਪੈਂਦਾ, ਕੇਸ ਕਟਾਉਣ ਦਾ ਯਤਨ ਕਰਨਾ ਪੈਂਦਾ ਹੈ। ਤੁਸੀਂ ਇੱਕ ਮਹੀਨਾ, 2 ਮਹੀਨੇ ਕੇਸਾਂ ਨੂੰ ਤੁਸੀਂ ਹੱਥ ਨਾ ਲਾਵੋ, ਜਿਸ ਤਰ੍ਹਾਂ ਉਹ ਆ ਰਹੇ ਨੇ ਉਸੇ ਤਰ੍ਹਾਂ ਤੁਸੀਂ ਰਹਿਣ ਦਿਓ, ਆਪਣੇ ਆਪ ਕੇਸਾਂ ਨੇ ਜਿਹੜਾ ਵਧਣਾ ਹੈ, ਵਧਣਾ ਸ਼ੁਰੂ ਹੋ ਜਾਣਾ ਹੈ। ਹੁਣ ਯਤਨ ਤਾਂ ਸਾਨੂੰ ਕਟਾਉਣ ਲਈ ਜਾਣਾ ਪੈਂਦਾ ਹੈ ਨਾ। ਜਦੋਂ ਆਪਾਂ ਨਾਈ ਕੋਲ ਜਾਂਦੇ ਹਾਂ ਜਾਂ ਕਿਸੇ ਬਿਊਟੀ ਪਾਰਲਰ ਦੇ ਵਿੱਚ ਜਾਂਦੇ ਹਾਂ, ਉਹ ਲਿਆਉਣ ਦੇ ਲਈ ਤਾਂ ਨਹੀਂ ਜਾਂਦੇ, ਉਹ ਤਾਂ ਆਪਾਂ ਕਟਾਉਣ ਲਈ ਜਾਂਦੇ ਹਾਂ ਵੀ ਕਟਾਉਣ ਲਈ ਜਾ ਰਹੇ ਹਾਂ ਅਸੀਂ ਆ। ਤੇ ਇਸ ਗੱਲ ਦਾ ਧਿਆਨ ਰੱਖਿਓ, ਜੋ ਮਾਲਕ ਪਰਮਾਤਮਾ ਨੇ ਦਿੱਤਾ ਹੈ ਨਾ, ਚੀਜ਼ਾਂ ਦਿੱਤੀਆਂ ਨੇ, ਉਹ ਚੀਜ਼ਾਂ ਦਾ ਕੋਈ ਨਾ ਕੋਈ ਅਹਿਮੀਅਤ ਜ਼ਰੂਰ ਹੈ। ਪਰ ਸਿੱਖ ਧਰਮ ਦੇ ਵਿੱਚ ਜਿਹੜੇ ਕੇਸ਼ ਨੇ, ਕੇਸ਼ਾਂ ਦਾ ਹੋਣਾ ਬੜਾ ਜ਼ਰੂਰੀ ਹੈ। ਥੋੜ੍ਹੀ ਜਿਹੀ ਝਾਤ ਆਪਾਂ ਇਤਿਹਾਸ ਦੇ ਵੱਲੋਂ ਮਾਰੀਏ, ਕਿਉਂਕਿ ਅੱਜ ਜੋ ਗੁਰੂ ਦੇ ਅੱਗੇ ਅਰਦਾਸ ਕਰਨੀ ਹੈ, ਉਹ ਅਰਦਾਸ ਇਹ ਕਰਨੀ ਹੈ ਵੀ ਮਾਲਕਾ ਸਾਨੂੰ ਕੇਸ਼ ਦਾਨ ਬਖਸ਼ੀਂ। ਕੀ ਕਾਰਨ ਹੈ ਵੀ ਜੋ ਪਰਮਾਤਮਾ ਸਾਨੂੰ ਦੇ ਰਿਹਾ, ਪਹਿਲਾਂ ਹੀ ਦਿੱਤਾ ਹੋਇਆ ਹੈ, ਫਿਰ ਉਹਦਾ ਦਾਨ ਕਿਉਂ ਮੰਗਣਾ ਪਿਆ? ਜੋ ਪਰਮਾਤਮਾ ਨੇ ਹਰ ਬੰਦੇ ਨੂੰ ਪਹਿਲਾਂ ਹੀ ਦੇ ਦਿੱਤੇ, ਕੇਸ ਤਾਂ ਪਹਿਲਾਂ ਹੀ ਦੇ ਦਿੱਤੇ ਸਾਰਿਆਂ ਨੂੰ, ਰੋਮ ਤਾਂ ਪਹਿਲਾਂ ਹੀ ਦਿੱਤੇ ਨੇ, ਫਿਰ ਦਾਨ ਦੇ ਵਿੱਚ ਕਿਉਂ ਮੰਗਣਾ ਪਿਆ? ਕਾਰਨ ਕੀ ਬਣਿਆ? ਇਹ ਥੋੜ੍ਹਾ ਜਿਹਾ ਅੱਗੇ ਜਾ ਕੇ ਸਮਝਾਂਗੇ। ਜਦੋਂ ਜਗਤ ਜਲੰਦੇ ਨੂੰ ਤਾਰਦਿਆਂ ਹੋਇਆਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਜਗ੍ਹਾ ਦੇ ਉੱਤੇ ਬੈਠੇ ਨੇ ਤੇ ਭਾਈ ਮਰਦਾਨਾ ਜੀ ਕੋਲ ਬੈਠੇ ਨੇ। ਤੇ ਭਾਈ ਮਰਦਾਨਾ ਜੀ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਜਗਤ ਜਲੰਦੇ ਨੂੰ ਤਾਰਦਾ ਪਿਆ, ਧੰਨ ਗੁਰੂ ਨਾਨਕ ਜਗਤ ਜਲੰਦੇ ਨੂੰ ਤਾਰਦਾ ਪਿਆ, ਤੇ ਅੱਜ ਮੈਂ ਵੀ ਗੁਰੂ ਦੇ ਕੋਲੋਂ ਕੁਝ ਮੰਗਾਂ। ਉਹਨੇ ਆਪਣੇ ਗਲ ਦੇ ਵਿੱਚ ਪੱਲਾ ਪਾਇਆ, ਪੱਲਾ ਪਾ ਕੇ ਗੁਰੂ ਦੇ ਅੱਗੇ ਖਲੋ ਗਿਆ, ਹੱਥ ਜੋੜ ਕੇ ਕਹਿਣ ਲੱਗਾ, ਬਾਬਾ ਜੀ, ਤੁਸੀਂ ਸਾਰੇ ਜਗਤ ਜਲੰਦੇ ਨੂੰ ਤਾਰਦੇ ਪਏ ਹੋ, ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ, ਕਿਰਪਾ ਕਰੋ ਇੱਕ ਦਾਤ ਮੇਰੀ ਝੋਲੀ ਦੇ ਵਿੱਚ ਵੀ ਪਾਵੋ, ਜਿਸ ਦਾਤ ਦੇ ਨਾਲ ਮੇਰਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇ। ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਮਰਦਾਨਿਆ, ਦੱਸ ਤੈਨੂੰ ਕੀ ਚਾਹੀਦਾ? ਜੇ ਤੂੰ ਆਖਦਾ ਤੇਰੇ ਸੰਸਾਰ ਤੋਂ ਜਾਣ ਤੋਂ ਬਾਅਦ ਜੇ ਤੂੰ ਆਖੇਂਗਾ ਵੀ ਤੇਰੀ ਕੋਈ ਗੋਰ ਬਣਾ ਦਿੰਦੇ ਆਂ, ਕੋਈ ਕਬਰ ਬਣਾ ਦਿੰਦੇ ਆਂ, ਕੋਈ ਮੱਠ ਬਣਾ ਦਿੰਦੇ ਆਂ, ਮਸੀਤ ਬਣਾ ਦਿੰਦੇ ਆਂ, ਲੋਕੀ ਤੈਨੂੰ ਪੂਜਿਆ ਕਰਨਗੇ, ਤੈਨੂੰ ਯਾਦ ਕਰਨਗੇ। ਤੇ ਮਰਦਾਨਾ ਮੁਸਕਰਾ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਸਾਰੀ ਜ਼ਿੰਦਗੀ ਇਹ ਪੰਜ ਤੱਤਾਂ ਰੂਪੀ ਭੌਤਿਕ ਸਰੀਰ ਦੇ ਵਿੱਚੋਂ, ਮਿੱਟੀ ਦੇ ਮੋਹ ਦੇ ਵਿੱਚੋਂ ਕੱਢਦਾ ਰਿਹਾ, ਤੇ ਜਦੋਂ ਜਾਣ ਦਾ ਸਮਾਂ ਹੋਇਆ ਤੂੰ ਦੁਬਾਰਾ ਤੋਂ ਫਿਰ ਇਹੀ ਗੱਲ ਆਖਦੇ ਹੋ, ਤੁਹਾਨੂੰ ਉਸੇ ਹੀ ਮਿੱਟੀ ਦੇ ਵਿੱਚ ਫਿਰ ਤੁਹਾਨੂੰ ਦਫਨਾ ਜਾਂਦੇ ਆ, ਉਹਦੇ ਵਿੱਚ ਹੀ ਤੁਹਾਨੂੰ ਪਾ ਦਿੰਦੇ ਆ। ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਨੂੰ ਇਹ ਨਹੀਂ ਚਾਹੀਦਾ।
ਤੁਸੀਂ ਜਗਤ ਨੂੰ ਤਾਰਿਆ, ਕਿਰਪਾ ਕਰੋ ਕੁਝ ਦਾਤ ਮੇਰੀ ਝੋਲੀ ਦੇ ਵਿੱਚ ਪਾਉਣਾ ਕਰੋ। ਤੇ ਉੱਥੇ ਮੇਰੇ ਸਤਿਗੁਰਾਂ ਨੇ ਇੱਕ ਗੱਲ ਆਖੀ ਸੀ, ਕਹਿਣ ਲੱਗੇ, ਭਾਈ ਮਰਦਾਨਾ ਜੀ, ਆਹ ਤਿੰਨ ਬਚਨ ਤੁਸੀਂ ਆਪਣੇ ਪੱਲੇ ਦੇ ਨਾਲ ਬੰਨ੍ਹ ਲਓ। ਤਿੰਨ ਬਚਨ ਆਪਣੇ ਪੱਲੇ ਦੇ ਨਾਲ ਬੰਨ੍ਹ ਲਓ। ਉਹ ਤਿੰਨ ਬਚਨ ਕਿਹੜੇ ਸਨ? ਸਭ ਤੋਂ ਪਹਿਲਾ ਬਚਨ ਇਹ ਸੀ ਵੀ ਤੁਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਕੇਸ ਕਿੰਨੀ ਕੁ ਅਹਿਮੀਅਤ ਰੱਖਦੇ ਪਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਇਹ ਬਚਨ ਆਖਦੇ ਪਏ ਨੇ, ਕਹਿਣ ਲੱਗੇ ਪਹਿਲਾ ਬਚਨ ਇਹ ਹੈ ਵੀ ਤੁਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਤੇ ਦੂਜਾ ਬਚਨ ਇਹ ਹੈ ਵੀ ਜਦੋਂ ਸਵਾ ਪਹਿਰ ਰਾਤ ਰਹਿ ਜਾਵੇ, ਦਿਨ ਚੜ੍ਹਨ ਵਾਲਾ ਹੋਵੇ, ਤੁਸੀਂ ਉੱਠਣਾ ਤੇ ਉੱਠ ਕੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾਣਾ ਹੈ। ਤੇ ਤੀਸਰਾ ਬਚਨ ਆਖਿਆ ਵੀ ਜੇ ਕੋਈ ਅਤਿਥੀ ਤੁਹਾਡੇ ਘਰ ਦੇ ਵਿੱਚ ਆਵੇ ਤੇ ਖਾਲੀ ਹੱਥੋਂ ਕਦੇ ਵੀ ਵਾਪਸ ਨਹੀਂ ਮੁੜਨਾ ਚਾਹੀਦਾ। ਤੇ ਸੱਚ ਜਾਣਿਓ, ਭਾਈ ਮਰਦਾਨਾ ਜੀ ਨੇ ਸਤਿਗੁਰਾਂ ਦੇ ਬਚਨਾਂ ਨੂੰ ਸੱਤ ਕਰਕੇ ਜਾਣਿਆ ਸੀ ਤੇ ਜ਼ਿੰਦਗੀ ਦੇ ਵਿੱਚ ਕਦੇ ਵੀ ਰੋਮਾਂ ਦੀ ਬੇਅਦਬੀ ਨਹੀਂ ਸੀ ਕੀਤੀ। ਤੇ ਸਵੇਰ ਹੁੰਦਿਆਂ ਹੀ ਜਦੋਂ ਸਵਾ ਪਹਿਰ ਰਾਤ ਰਹਿ ਜਾਣੀ, ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾਣਾ, ਭਗਤ ਬੰਦਗੀ ਦੇ ਵਿੱਚ ਜੁੜ ਜਾਣਾ। ਇੱਥੇ ਹੀ ਗੱਲ ਨਹੀਂ ਮੁੱਕੀ। ਕੇਵਲ ਗੁਰੂ ਨਾਨਕ ਪਾਤਸ਼ਾਹ ਨੇ ਉਪਦੇਸ਼ ਨਹੀਂ ਦਿੱਤਾ, ਸਿੱਖਾਂ ਦੇ ਵਿੱਚ ਕੇਸਾਂ ਦੀ ਅਹਿਮੀਅਤ ਵੇਖੋ ਕਿੱਥੋਂ ਤੱਕ ਹੈ। ਅੱਗੇ ਦਸਵੇਂ ਪਾਤਸ਼ਾਹ ਦਾ ਸਮਾਂ ਆਉਂਦਾ ਹੈ, 1699 ਦੀ ਵਿਸਾਖੀ ਹੁੰਦੀ ਹੈ, ਖਾਲਸਾ ਸਾਜਿਆ ਜਾਂਦਾ ਹੈ, ਖਾਲਸਾ ਪ੍ਰਗਟ ਹੁੰਦਾ ਹੈ। ਤੇ ਖਾਲਸਾ ਪ੍ਰਗਟ ਹੋਣ ਵੇਲੇ ਜਦੋਂ ਪੰਜ ਕਕਾਰ, ਪੰਜ ਕਕਾਰਾਂ ਰੂਪੀ ਜਿਹੜੀ ਵਰਦੀ ਸਿੱਖ ਦੀ ਬਣਾਈ ਗਈ ਤੇ ਉਹਨਾਂ ਪੰਜਾਂ ਕਕਾਰਾਂ ਰੂਪੀ ਵਰਦੀ ਦੇ ਵਿੱਚੋਂ ਇੱਕ ਕਕਾਰ ਕੇਸ ਨੂੰ ਵੀ ਦੇ ਦਿੱਤਾ। ਵੀ ਆਖਿਆ ਵੀ ਅੱਜ ਤੋਂ ਬਾਅਦ ਇਹ ਜਿਹੜੇ ਕੇਸ ਨੇ, ਇਹ ਕੇਸ ਤੇਰਾ ਕਕਾਰ ਨੇ ਤੇ ਇਹਨਾਂ ਦੀ ਸਾਂਭ ਸੰਭਾਲ ਕਰਨੀ ਤੇਰੇ ਹੱਥ ਦੇ ਵਿੱਚ ਹੈ। ਤੇ ਸਿੱਖ ਉਹਦੀ ਸਾਂਭ ਸੰਭਾਲ ਵੀ ਕਰਦਾ ਪਿਆ। ਤੇ ਫਿਰ ਕਾਰਨ ਕੀ ਬਣਿਆ ਵੀ ਜੋ ਮਾਲਕ ਪਰਮਾਤਮਾ ਨੇ ਪਹਿਲਾਂ ਹੀ ਸਾਨੂੰ ਦੇ ਦਿੱਤਾ, ਉਹ ਫਿਰ ਦਾਨ ਕਿਉਂ ਮੰਗਣਾ ਪਿਆ? ਉਹਦਾ ਕਾਰਨ ਸੀ, ਕਾਰਨ ਇਹ ਬਣਿਆ ਕਿਉਂਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ ਨਾ, ਇਸ ਸਮੇਂ ਦੀ ਜਿਹੜੀ ਹਕੂਮਤ ਹੈ, ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਉਸ ਸਮੇਂ ਰਾਜਾ ਸੀ, ਬਾਦਸ਼ਾਹ ਸਨ, ਉਹ ਅਸਲ ਦੇ ਵਿੱਚ ਸਿੱਖਾਂ ਦੇ ਵੈਰੀ ਬਣ ਗਏ ਸਨ, ਸਿੱਖਾਂ ਦੇ ਵੈਰੀ। ਉਹਨਾਂ ਨੇ ਹੁਕਮਨਾਮੇ ਜਾਰੀ ਕਰ ਦਿੱਤੇ ਸਨ, ਸਾਰੇ ਪਾਸੇ ਚਿੱਠੀਆਂ ਲਿਖ ਦਿੱਤੀਆਂ ਸਨ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਜੇਕਰ ਕੋਈ ਤੁਹਾਨੂੰ ਕੇਸਾਧਾਰੀ ਸਿੱਖ ਵਿਖਦਾ ਹੈ, ਉਹਨੂੰ ਜਾਂ ਤੇ ਤੁਸੀਂ ਗ੍ਰਿਫਤਾਰ ਕਰ ਦਵੋ, ਜਾਂ ਉਸ ਨੂੰ ਮਾਰ ਦਵੋ, ਜਾਂ ਉਸ ਦੇ ਬਾਰੇ ਸਾਨੂੰ ਦੱਸੋ।
ਜੇਕਰ ਕੋਈ ਉਹਨੂੰ ਗ੍ਰਿਫਤਾਰ ਕਰਕੇ ਜਿਉਂਦਾ ਪਕੜ ਕੇ ਲਿਆਂਦਾ, ਉਹਨੂੰ ਇਨਾਮ ਦਿੱਤਾ ਜਾਵੇਗਾ। ਜੇਕਰ ਕੋਈ ਸੂਹ ਵੀ ਦੇਵੇਗਾ ਤੇ ਸੂਹ ਦੇਣ ਵਾਲੇ ਨੂੰ ਵੀ ਇਨਾਮ ਦਿੱਤਾ ਜਾਵੇਗਾ। ਤੇ ਜੇਕਰ ਕੋਈ ਉਹਨਾਂ ਨੂੰ ਮਾਰ ਕੇ ਆਵੇਗਾ ਤੇ ਉਹਦੇ ਉੱਤੇ ਭਾਵੇਂ ਕਿਸੇ ਵੀ ਤਰ੍ਹਾਂ ਦਾ ਕੋਈ ਕੇਸ ਹੋਵੇ, ਸਾਰੇ ਜਿਹੜੇ ਕੇਸਾਂ ਤੋਂ ਬਰੀ ਕਰ ਦਿੱਤਾ ਜਾਵੇਗਾ। ਇੱਥੋਂ ਤੱਕ ਲੋਕਾਂ ਦੇ ਅੰਦਰੋਂ ਇੰਨਾ ਕੁ ਭੈ ਖਤਮ ਹੋ ਗਿਆ ਸੀ, ਲੋਕਾਂ ਨੂੰ ਕਿਸੇ ਵੀ ਜਗ੍ਹਾ ਦੇ ਉੱਤੇ ਕਿਸੇ ਨੇ ਵੇਖਣਾ, ਜੇਕਰ ਕੇਸਾਧਾਰੀ ਨੇ ਵੇਖਣਾ ਤੇ ਉਸੇ ਜਗ੍ਹਾ ਦੇ ਉੱਤੇ ਕਤਲ ਕਰਨਾ ਸ਼ੁਰੂ ਹੋ ਗਿਆ ਸੀ। ਤੇ ਸਿੱਖਾਂ ਨੇ ਆਪਣੇ ਘਰਾਂ ਨੂੰ ਛੱਡ ਕੇ, ਆਪਣੇ ਪਰਿਵਾਰਾਂ ਨੂੰ ਛੱਡ ਕੇ, ਜਿਹੜੇ ਆਪਣੇ ਟਿਕਾਣੇ ਨੇ ਉਹ ਜਾ ਕੇ ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਜਾ ਕੇ ਆਪਣੇ ਪਹਾੜੇ ਕਰ ਲਏ, ਟਿਕਾਣੇ ਕਰ ਲਏ ਨੇ। ਤੇ ਉਸ ਸਮੇਂ ਜਦੋਂ ਬਿਪਤਾ ਪਈ ਤੇ ਜਿੱਥੇ ਸਿੱਖਾਂ ਨੇ ਇਹ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਸਾਡੀ ਝੋਲੀ ਦੇ ਵਿੱਚ ਤੁਸੀਂ ਸਿੱਖੀ ਦੀ ਦਾਤ ਪਾਓ, ਉਹਦੇ ਨਾਲ ਇਹ ਵੀ ਬਚਨ ਆਖੇ ਵੀ ਇਹ ਜਿਹੜੀ ਸਿੱਖੀ ਹੈ, ਇਹ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਵੇ। ਉੱਥੇ ਫਿਰ ਕੇਸ ਦਾਨ ਵੀ ਮੰਗੇ ਸਨ, ਕਿਉਂਕਿ ਕੇਸਾਂ ਦੇ ਮੁੱਲ ਪੈਣ ਲੱਗ ਪਏ ਸਨ। ਵੈਸੇ ਦੁਨੀਆ ਤੇ ਲੋਕ ਤਾਂ ਬਹੁਤ ਰਹਿ ਰਹੇ ਸਨ ਨਾ, ਪਰ ਉਸ ਸਮੇਂ ਹੋਇਆ ਕਿ ਮੁੱਲ ਕਿਹਦੇ ਪੈ ਰਹੇ ਨੇ ਵੀ ਜਿਹਦੇ ਸਿਰ ਦੇ ਉੱਤੇ ਕੇਸ ਨੇ, ਉਸ ਕੇਸਾਧਾਰੀ ਨੂੰ ਪਕੜਿਆ ਜਾਵੇ। ਤੇ ਇੱਥੋਂ ਤੱਕ ਸਮਾਂ ਇਹ ਵੀ ਆਇਆ ਹੈ, ਜਿਸ ਸਮੇਂ ਇਹ ਪਿੰਡਾਂ ਦਾ ਜਿਹੜਾ ਪ੍ਰਬੰਧ ਸੀ ਨਾ, ਇਹ ਚੌਧਰੀ ਸਾਂਭਦੇ ਸਨ, ਪਿੰਡਾਂ ਦਾ ਪ੍ਰਬੰਧ ਜੰਗੀਰਦਾਰ ਸਾਂਭਦੇ ਸਨ। ਤੇ ਉਹਨਾਂ ਦਾ ਸਿੱਧਾ ਸਰਕਾਰ ਦੇ ਨਾਲ ਜਿਹੜੇ ਹੱਥ ਬੰਨ੍ਹੇ ਹੋਏ ਸਨ, ਸਿੱਧਾ ਸਰਕਾਰ ਦੇ ਨਾਲ ਸੰਬੰਧ ਸੀ। ਜਦੋਂ ਵੇਖਿਆ ਵੀ ਸਿੱਖਾਂ ਨੂੰ ਕਤਲ ਕਰਨ ਦਾ, ਸਿੱਖਾਂ ਨੂੰ ਗ੍ਰਿਫਤਾਰ ਕਰਨ ਦਾ, ਸਿੱਖਾਂ ਨੂੰ ਪਕੜਨ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕੇਸ ਨਹੀਂ ਦਰਜ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ, ਉਹ ਇੰਨੇ ਕੁ ਡਰ ਹੋ ਗਏ, ਇੰਨੇ ਕੁ ਨਿਰਭਉ ਹੋ ਗਏ, ਮਨ ਦੇ ਵਿੱਚੋਂ ਇੰਨਾ ਕੁ ਡਰ ਖਤਮ ਹੋ ਗਿਆ। ਉਹਨਾਂ ਨੇ ਫਿਰ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ ਜਿੱਥੇ ਵੀ ਸਿੱਖ ਨੂੰ ਵਿਖਣਾ, ਉਹਨੂੰ ਗ੍ਰਿਫਤਾਰ ਕਰ ਲੈਣਾ ਜਾਂ ਉਹਦੇ ਬਾਰੇ ਸੂਹ ਦੇਣੀ ਸ਼ੁਰੂ ਹੋ ਗਈ। ਇਤਿਹਾਸ ਨੂੰ ਜਦੋਂ ਪੜ੍ਹਦੇ ਹਾਂ ਤੇ ਉਹਦੇ ਵਿੱਚ ਦੋ ਤਿੰਨ ਚੌਧਰੀਆਂ ਦਾ ਖਾਸ ਕਰਕੇ ਜ਼ਿਕਰ ਆਇਆ ਹੈ। ਉਹਦੇ ਵਿੱਚੋਂ ਇੱਕ ਨਗਰ ਪੈਂਦਾ ਹੈ ਨੌਸ਼ਹਿਰਾ ਨਗਰ। ਤੇ ਨੌਸ਼ਹਿਰੇ ਨਗਰ ਦਾ ਰਹਿਣ ਵਾਲਾ ਸੀ ਚੌਧਰੀ ਸਾਹਿਬ ਰਾਏ। ਤੇ ਸਾਹਿਬ ਰਾਏ ਕੀ ਕਰਦਾ ਸੀ ਵੀ ਜੋ ਕਿਰਤੀ ਸਿੱਖ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਰਹਿ ਕੇ ਖੇਤੀਬਾੜੀ ਕਰਿਆ ਕਰਦੇ ਸਨ, ਉਹਨਾਂ ਦੇ ਖੇਤਾਂ ਦੇ ਵਿੱਚ ਜਿਹੜੀ ਫਸਲ ਹੋਣੀ ਨਾ, ਉਹਨਾਂ ਫਸਲਾਂ ਦੇ ਉੱਤੇ ਜਦੋਂ ਪੱਕਣ ਤੇ ਆਉਣਾ ਜਾਂ ਜਿਹੜੀ ਫਸਲ ਹੋਇਆ ਕਰਨੀ, ਉਹਦੇ ਵਿੱਚ ਇਹਨੇ ਆਪਣੀਆਂ ਜਿਹੜੀਆਂ ਘੋੜੀਆਂ ਨੇ, ਘੋੜੀਆਂ ਨੂੰ ਚਰਨ ਦੇ ਲਈ ਛੱਡ ਦੇਣਾ ਕਰਨਾ। ਤੇ ਪਹਿਲਾਂ ਤੇ ਸਿੱਖਾਂ ਨੇ ਸਮਝਾਇਆ ਵੀ, ਕਹਿਣ ਲੱਗੇ, ਚੌਧਰੀ ਜੀ, ਵੀ ਇਹਨਾਂ ਘੋੜੀਆਂ ਨੂੰ ਤੁਸੀਂ ਬੰਨ੍ਹ ਲਿਆ ਕਰੋ, ਇਹ ਸਾਡੀ ਜਿਹੜੀ ਫਸਲ ਹੈ, ਫਸਲ ਨੂੰ ਖਰਾਬ ਕਰ ਦਿੰਦੀਆਂ ਨੇ, ਇਹ ਕਿਸੇ ਜੋਗੀ ਨਾ ਖਾਣ ਜੋਗੀ ਰਹਿੰਦੀ ਹੈ, ਨਾ ਇਹ ਸਾਡੇ ਕਿਸੇ ਕੰਮ ਹੁੰਦੀ ਹੈ।
ਤੇ ਹੁਣ ਇੰਨਾ ਕੁ ਡਰ ਅੰਦਰੋਂ ਭੈ ਖਤਮ ਹੋ ਚੁੱਕਾ ਸੀ ਵੀ ਕਹਿਣ ਲੱਗਾ ਵੀ ਜੇਕਰ ਇਹਨਾਂ ਘੋੜੀਆਂ ਨੂੰ ਬੰਨ੍ਹਾਂਗਾ ਤਾਂ ਪਹਿਲਾਂ ਤੁਹਾਡੇ ਕੇਸਾਂ ਦੇ ਰੱਸੇ ਵੱਟਾਂਗਾ ਤੇ ਰੱਸੇ ਵੱਟਣ ਤੋਂ ਬਾਅਦ ਇਹਨਾਂ ਘੋੜੀਆਂ ਨੂੰ ਬੰਨ੍ਹਾਂਗਾ। ਤੇ ਸਿੱਖ ਇਹ ਚੀਜ਼ ਨੂੰ ਬਰਦਾਸ਼ਤ ਕਿੱਥੇ ਕਰ ਸਕਦੇ ਸਨ, ਜੋ ਦਾਤ ਗੁਰੂ ਨੇ ਕਕਾਰ ਦੇ ਰੂਪ ਦੇ ਵਿੱਚ ਦਿੱਤੀ ਹੋਵੇ, ਜੋ ਸਿੱਖ ਦੀ ਪੰਜ ਵਰਦੀ ਦੇ ਵਿੱਚੋਂ, ਪੰਜ ਕਕਾਰਾਂ ਦੇ ਵਿੱਚੋਂ ਇੱਕ ਕਕਾਰ ਹੋਵੇ, ਸਿੱਖ ਦੀ ਵਰਦੀ ਹੋਵੇ, ਜੇਕਰ ਕੋਈ ਉਹਦੇ ਉੱਤੇ ਗੱਲ ਪਿਆ ਕਰਦਾ ਤੇ ਉਹ ਸਿੱਖ ਕਿਵੇਂ ਜਰ ਸਕਦੇ ਸਨ? ਉਹਨਾਂ ਨੇ ਇਹ ਖਬਰ ਜਾ ਕੇ ਦਿੱਤੀ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ, ਨਾਮ ਜ਼ਰੂਰ ਯਾਦ ਰੱਖਿਆ ਜੇ। ਸਿੱਖ ਜਾਂਦੇ ਨੇ, ਖਬਰ ਦਿੰਦੇ ਨੇ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਨੂੰ। ਇਹਨਾਂ ਕੀ ਕੀਤਾ ਵੀ ਜਿਹੜੀਆਂ ਜਦੋਂ ਉਹ ਘੋੜੀਆਂ ਆਈਆਂ ਨਾ ਚਰਨ ਦੇ ਲਈ ਖੇਤਾਂ ਦੇ ਵਿੱਚ, ਇਹਨਾਂ ਨੇ ਘੋੜੀਆਂ ਨੂੰ ਪਕੜਿਆ ਤੇ ਘੋੜੀਆਂ ਨੂੰ ਜਾ ਕੇ ਵੇਚਤਾ ਸਰਦਾਰ ਆਲਾ ਸਿੰਘ ਪਟਿਆਲੇ ਵਾਲੇ ਕੋਲ। ਸਰਦਾਰ ਆਲਾ ਸਿੰਘ ਪਟਿਆਲੇ ਵਾਲੇ ਦੇ ਕੋਲ ਵੇਚਿਆ ਵੀ ਜੋ ਉੱਥੋਂ ਪੈਸੇ ਮਿਲੇ ਉਸ ਘੋੜੀਆਂ ਦੇ, ਉਹਨੂੰ ਲਿਆ ਕੇ ਖਾਲਸੇ ਦੇ ਲੰਗਰਾਂ ਦੇ ਵਿੱਚ ਪਾ ਦਿੱਤਾ। ਪਿੰਡ ਹੈ ਵਾਂ ਤਰਨ ਤਾਰਨ ਦੇ ਇਲਾਕੇ ਦੇ ਵਿੱਚ। ਉੱਥੇ ਸੀ ਸਰਦਾਰ ਗੁਰਬਖਸ਼ ਸਿੰਘ। ਉਹਨੇ ਆਪਣੀ ਜ਼ਮੀਨ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਨਾ ਗੁਰੂ ਘਰ ਬਣਾਇਆ ਹੋਇਆ ਸੀ ਵੀ ਜਿੱਥੇ ਸਿੱਖ ਹੁੰਦੇ ਆ ਕੇ ਰਹਿੰਦੇ, ਭਗਤ ਬੰਦਗੀ ਕਰਿਆ ਕਰਦੇ ਸਨ। ਜੇਕਰ ਕਿਸੇ ਰਾਹੀਗੀਰ ਨੇ ਆਉਣਾ, ਉੱਥੋਂ ਪ੍ਰਸ਼ਾਦਾ ਛਕਣਾ, ਰਹਿਣ ਦਾ ਪ੍ਰਬੰਧ ਹੋਇਆ ਕਰਨਾ। ਸਰਦਾਰ ਅਮਰ ਸਿੰਘ, ਸਰਦਾਰ ਬਘੇਲ ਸਿੰਘ ਨੇ ਘੋੜੀਆਂ ਵੇਚੀਆਂ ਪਟਿਆਲੇ ਵਾਲੇ ਕੋਲ, ਸਰਦਾਰ ਆਲਾ ਸਿੰਘ ਕੋਲ। ਉਹਦੇ ਕੋਲੋਂ ਪੈਸੇ ਲਏ ਤੇ ਪੈਸੇ ਲਿਆ ਕੇ ਖਾਲਸੇ ਦੇ ਲੰਗਰਾਂ ਦੇ ਵਿੱਚ ਸਰਦਾਰ ਗੁਰਬਖਸ਼ ਸਿੰਘ ਦੇ ਡੇਰੇ ਦੇ ਵਿੱਚ ਲਿਆ ਕੇ ਪਾ ਦਿੱਤੇ। ਤੇ ਇਸ ਗੱਲ ਦੀ ਜਦੋਂ ਖਬਰ ਪਤਾ ਲੱਗਦੀ ਹੈ ਸਾਹਿਬ ਰਾਏ ਨੂੰ, ਚੌਧਰੀ ਸਾਹਿਬ ਰਾਏ ਨੂੰ, ਉਹਨੂੰ ਪਤਾ ਲੱਗਾ ਵੀ ਜਿਹਨੇ ਸਾਡੀਆਂ ਘੋੜੀਆਂ ਨੂੰ ਚੁਰਾਇਆ ਹੈ ਤੇ ਉਹ ਜਿਹੜੇ ਘੋੜੀਆਂ ਨੂੰ ਚੁਰਾਉਣ ਵਾਲੇ ਜਿਹੜੇ ਚੋਰ ਨੇ, ਉਹ ਸਰਦਾਰ ਗੁਰਬਖਸ਼ ਸਿੰਘ ਵਾਂ ਦੇ ਪਿੰਡ ਦੇ ਵਿੱਚ ਨੇ, ਉਹਨਾਂ ਦੀ ਜਗ੍ਹਾ ਦੇ ਉੱਤੇ ਨੇ। ਤੇ ਇਹਨੇ ਕੀ ਕੀਤਾ ਵੀ ਆਪ ਗਿਆ ਡੇਰੇ ਤੇ ਜਾ ਕੇ ਇਹਨੇ ਮਾੜਾ ਬੋਲ ਕਬੋਲ ਬੋਲੇ ਤੇ ਉੱਥੇ ਸਿੱਖਾਂ ਨੇ ਫੜ ਕੇ ਇਹਦਾ ਕੁਟਾਪਾ ਵੀ ਉਤਾਰਿਆ, ਸਾਹਿਬ ਰਾਏ ਦਾ ਕੁੱਟਿਆ ਵੀ ਇਹਨੂੰ। ਇਹ ਗੁੱਸੇ ਦੇ ਵਿੱਚ ਇੰਨਾ ਕੁ ਆਇਆ ਤੇ ਇਹਨੇ ਜਾ ਕੇ ਕੀ ਕੀਤਾ ਵੀ ਪੱਟੀ ਦਾ ਜਿਹੜਾ ਪੱਟੀਦਾਰ ਸੀ ਜਾਬਰ ਬੇਗ, ਜਾਬਰ ਬੇਗ ਦੇ ਕੋਲ ਜਾ ਕੇ ਖਬਰ ਕਰਦਾ ਵੀ ਤੁਸੀਂ ਸਿੱਖਾਂ ਨੂੰ ਖਤਮ ਕਰਨ ਦੀ ਗੱਲ ਕਰਦੇ ਹੋ, ਸਿੱਖ ਤਾਂ ਤੁਹਾਡੇ ਹੀ ਇਲਾਕਿਆਂ ਦੇ ਵਿੱਚ ਰਹਿ ਕੇ ਆਪਣੇ ਘਰਾਂ ਦੇ ਵਿੱਚ ਖੇਤੀਬਾੜੀ ਕਰਦੇ ਪਏ ਨੇ, ਕਿਰਤ ਕਰਦੇ ਪਏ ਨੇ, ਜੋ ਕੁਝ ਰਾਸ਼ਨ ਹੁੰਦਾ ਤੇ ਉਸ ਰਾਸ਼ਨ ਨੂੰ ਜੰਗਲਾਂ ਦੇ ਵਿੱਚ ਸਿੱਖਾਂ ਦੇ ਕੋਲ ਪਹੁੰਚਾਉਂਦੇ ਪਏ ਨੇ। ਜਾ ਕੇ ਲੁੱਤੀ ਲਾ ਦਿੱਤੀ ਖਬਰ। ਤੇ ਉਹਨੇ ਕੀ ਕੀਤਾ ਵੀ ਆਪਣੇ ਨਾਲ 200 ਦੇ ਕਰੀਬ ਸਿਪਾਹੀ ਲਏ ਤੇ ਚੜ੍ਹਾਈ ਕਰ ਦਿੱਤੀ ਹੈ ਵਾਂ ਪਿੰਡ ਵੱਲ। ਤੇ ਜਦੋਂ ਅੰਮ੍ਰਿਤ ਵੇਲਾ ਹੋਇਆ ਨਾ, ਜ਼ਿਆਦਾਤਰ ਜਿਹੜੀਆਂ ਫੌਜਾਂ ਸਨ ਉਹ ਜਾਂ ਤਾਂ ਅੰਮ੍ਰਿਤ ਵੇਲੇ ਚੜ੍ਹਾਈਆਂ ਕਰਿਆ ਕਰਦੇ ਸਨ, ਕਿਉਂਕਿ ਸਾਰਾ ਦਿਨ ਜੰਗ ਹੁੰਦਾ ਸੀ, ਜਦੋਂ ਰਾਤ ਦਾ ਸਮਾਂ ਹੋਣਾ ਜੰਗ ਰੁਕ ਜਾਣਾ, ਇਹ ਜੰਗ ਦੀ ਨੀਤੀ ਸੀ।
ਅੰਮ੍ਰਿਤ ਵੇਲਾ ਹੋਇਆ ਤੇ ਸਰਦਾਰ ਬਘੇਲ ਸਿੰਘ ਜੰਗਲ ਪਾਣੀ ਲਈ ਜਾ ਰਿਹਾ ਹੈ ਤੇ ਉਹਨੇ ਵੇਖਿਆ ਵੀ ਫੌਜਾਂ ਚੜ੍ਹ ਕੇ ਆ ਗਈਆਂ, ਕਿਉਂਕਿ ਇਸ ਗੱਲ ਦੀ ਖਬਰ ਸੀ ਵੀ ਸਾਹਿਬ ਰਾਏ ਨੂੰ ਅਸੀਂ ਕੁੱਟਿਆ ਤੇ ਉਹ ਜ਼ਰੂਰ ਜਾ ਕੇ ਪੱਟੀ ਕੋਲ ਜਾ ਕੇ ਖਬਰ ਕਰੇਗਾ। ਜਦੋਂ ਪੱਟੀਦਾਰ ਕੋਲ ਖਬਰ ਹੋਏਗੀ, ਉਹ ਫੌਜ ਲੈ ਕੇ ਜ਼ਰੂਰ ਚੜ੍ਹਾਈ ਕਰੇਗਾ। ਇਧਰੋਂ ਸਿੱਖਾਂ ਨੇ ਵੀ ਪ੍ਰਬੰਧ ਕੀਤਾ ਹੋਇਆ ਸੀ। ਤੇ ਸਰਦਾਰ ਬਘੇਲ ਸਿੰਘ ਜਦੋਂ ਆ ਰਿਹਾ ਨਾ ਜੰਗਲ ਪਾਣੀ, ਉਹਨੇ ਵੇਖਿਆ ਵੀ ਅੱਗੋਂ ਫੌਜਾਂ ਚੜ੍ਹਾਈ ਕਰਕੇ ਆ ਰਹੀਆਂ ਨੇ। ਤੇ ਜਾਬਰ ਬੇਗ ਨੂੰ ਵੰਗਾਰ ਕੇ ਗੱਲ ਆਖਦਾ, ਕਹਿੰਦਾ, ਕਿੱਧਰ ਨੂੰ ਚੱਲੇ ਹੋ, ਕਿੱਧਰ ਮੂੰਹ ਚੁੱਕਿਆ? ਉਹ ਕਹਿੰਦੇ, ਆਹ ਇਹਨੇ ਮੇਰੀਆਂ ਜਿਹੜੀਆਂ ਘੋੜੀਆਂ ਨੇ, ਇਹਨੇ ਚਰਾਈਆਂ ਨੇ। ਨਾਲ ਸੀ ਚੌਧਰੀ ਸਾਹਿਬ ਰਾਏ। ਉਹ ਕਹਿੰਦੇ, ਪਹਿਲਾਂ ਮੇਰੇ ਨਾਲ ਮੁਕਾਬਲਾ ਕਰ, ਖਾਲਸੇ ਦੇ ਨਾਲ ਮੁਕਾਬਲਾ ਕਰ, ਇਹਦੇ ਤੋਂ ਬਾਅਦ ਅੱਗੇ ਤੂੰ ਜਾਈਂ ਆ। ਜਦੋਂ ਇਹਦੇ 'ਚ ਮੁਕਾਬਲਾ ਹੋਇਆ ਨਾ, ਇੰਨੇ ਤੱਕ ਜਿਹੜੀ ਖਬਰ ਹੈ ਪਿੱਛੇ ਡੇਰੇ 'ਚ ਖਬਰ ਪਹੁੰਚੀ, ਉੱਥੋਂ ਵੀ ਸਿੱਖ ਆ ਗਏ। ਦੋਵਾਂ ਧਿਰਾਂ ਦੇ ਵਿੱਚ ਮੁਕਾਬਲਾ ਹੁੰਦਾ ਤੇ ਇਹ ਪੱਟੀਦਾਰ ਸੀ ਜਿਹੜਾ ਜਾਬਰ ਬੇਗ, ਇਹ ਬਹੁਤ ਸਾਰੀ ਜਿਹੜੀ ਆਪਣੀ ਫੌਜ ਹੈ ਸਿਪਾਹੀਆਂ ਨੂੰ ਮਰਾ ਕੇ ਆਪਣੇ ਆਪ ਨੂੰ ਬਚਾਉਂਦਾ ਹੋਇਆ ਉੱਥੋਂ ਭੱਜ ਗਿਆ। ਜਦੋਂ ਇੱਥੇ ਵੀ ਆ ਕੇ ਗੱਲ ਨਾ ਮੁੱਕੀ, ਕੇਸਾਂ ਦੀ ਗੱਲ, ਬਸ ਖਬਰ ਇੰਨੀ ਆਖੀ ਸੀ, ਗੱਲ ਇੰਨੀ ਚੌਧਰੀ ਨੇ ਆਖੀ ਸੀ ਵੀ ਤੁਹਾਡੇ ਕੇਸਾਂ ਦੇ ਰੱਸੇ ਵਟਾਂਗਾ ਤੇ ਰੱਸੇ ਵੱਟ ਕੇ ਉਹਦੇ ਨਾਲ ਘੋੜੀਆਂ ਨੂੰ ਬੰਨ੍ਹਾਂਗਾ। ਬਸ ਗੱਲ ਤਾਂ ਇੰਨੀ ਕੁ ਕਹੀ ਸੀ ਨਾ। ਕਿੰਨੀ ਮਹੱਤਤਾ ਹੈ ਸਿੱਖ ਇਤਿਹਾਸ ਦੇ ਵਿੱਚ ਕੇਸਾਂ ਦੀ। ਜੋ ਦਾਨ ਆਪਾਂ ਅੱਜ ਮੰਗਦੇ ਪਏ ਹਾਂ ਗੁਰੂ ਦੇ ਕੋਲ, ਸਤਿਗੁਰੂ, ਜਿੱਥੇ ਤੁਸੀਂ ਸਿੱਖਾਂ ਨੂੰ ਸਿੱਖੀ ਦਾਨ ਦੇ ਰਹੇ ਹੋ, ਉਹਦੇ ਨਾਲ ਕੇਸ਼ ਦਾਨ ਵੀ ਦੇਵੋ। ਤੇ ਇਹ ਖਬਰ ਪਹੁੰਚਦੀ ਆ ਲਾਹੌਰ ਦੇ ਵਿੱਚ ਜ਼ਕਰੀਆ ਖਾਨ ਦੇ ਕੋਲ, ਸੂਬੇਦਾਰ ਦੇ ਕੋਲ। ਤੇ ਹੁਣ ਸੂਬੇਦਾਰ ਉੱਥੋਂ ਫੌਜ ਭੇਜਦਾ ਹੈ ਤੇ ਤਿੰਨ ਆਪਣੇ ਜਰਨੈਲ ਭੇਜਦਾ ਹੈ, ਇੱਕ ਮੋਮਨ ਖਾਂ, ਦੂਸਰਾ ਤੱਕੀ ਬੇਗ ਤੇ ਤੀਸਰਾ ਜਾਬਰ ਬੇਗ ਤੇ ਚੌਥਾ ਹੈ ਸਾਹਿਬ ਰਾਏ, ਜਿਹੜਾ ਜਿਹਨੇ ਜਾ ਕੇ ਸ਼ਿਕਾਇਤ ਕੀਤੀ ਸੀ। ਇਹ ਤਿੰਨੇ ਆਉਂਦੇ ਨੇ ਤੇ ਸਿੱਖਾਂ ਦਾ ਮੁਕਾਬਲਾ ਹੁੰਦਾ ਵਾਂ ਦੇ ਪਿੰਡ ਦੇ ਵਿੱਚ। ਤੇ ਜਦੋਂ ਤੱਕੀ ਬੇਗ ਵੀ ਇੱਕ ਬੜਾ ਵੱਡਾ ਯੋਧਾ ਸੀ ਤੇ ਉਧਰੋਂ ਸਰਦਾਰ ਗੁਰਬਖਸ਼ ਸਿੰਘ ਵੀ ਇੱਕ ਬੜੇ ਵੱਡਾ ਸੂਰਮਾ ਸੀ, ਯੋਧਾ ਸੀ, ਕੋਈ ਆਮ ਨਹੀਂ ਸੀ। ਤੱਕੀ ਬੇਗ ਦਾ ਮੁਕਾਬਲਾ ਹੁੰਦਾ ਸਰਦਾਰ ਗੁਰਬਖਸ਼ ਸਿੰਘ ਵਾਂ ਦੇ ਨਾਲ। ਤੇ ਸਰਦਾਰ ਗੁਰਬਖਸ਼ ਸਿੰਘ ਵਾਂ ਆਪਣੀ ਤਲਵਾਰ ਦੀ ਜਿਹੜੀ ਮੁੱਠ ਹੈ ਨਾ, ਮੁੱਠਾ ਹੁੰਦਾ ਹੈ, ਤੇ ਮੁੱਠ ਨੂੰ ਇੰਨੀ ਜ਼ੋਰ ਦੇ ਨਾਲ ਤੱਕੀ ਬੇਗ ਦੇ ਮੂੰਹ ਤੇ ਮਾਰਦਾ ਹੈ, ਉਹਦੇ ਜ਼ੁਬਾਨ ਅੰਦਰੋਂ ਜਿਹੜਾ ਹੈ ਲਹੂ ਦੀ ਤੇ ਧਾਰ ਵਗਣੀ ਸ਼ੁਰੂ ਹੋ ਜਾਂਦੀ ਹੈ, ਧਾਰ ਵਗਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਆਪ ਨੂੰ ਬਚਾਉਂਦਾ ਹੋਇਆ ਪਿੱਛੇ ਭੱਜਦਾ, ਅੱਗੇ ਖਲੋਤਾ ਹੈ ਮੋਮਨ ਖਾਂ। ਤੇ ਮੋਮਨ ਖਾਂ ਮੁਸਕਰਾ ਕੇ ਮਜ਼ਾਕ ਕਰਦਾ ਹੋਇਆ ਗੱਲ ਕਹਿਣ ਲੱਗਾ, ਕਹਿਣ ਲੱਗਾ, ਮੋਮਨ ਤੱਕੀ ਬੇਗ, ਕੀ ਗੱਲ ਹੋ ਗਈ? ਪਾਨ ਦੇ ਜਿਹੜੇ ਬੀੜੇ ਖਾਂਦੇ ਪਏ ਆਂਦੇ ਹੋ, ਪਾਨ ਖਾ ਕੇ ਆ ਰਹੇ ਹੋ? ਤੇ ਮੋਮਨ ਖਾਂ ਨੂੰ ਜਵਾਬ ਦਿੰਦਾ ਹੋਇਆ ਤੱਕੀ ਬੇਗ ਇਹ ਗੱਲ ਆਖਦਾ, ਕਹਿੰਦਾ, ਜਾ ਤੂੰ ਵੀ ਜਾ ਕੇ ਲੈ ਲੈ, ਅੱਗੇ ਸਰਦਾਰ ਗੁਰਬਖਸ਼ ਸਿੰਘ ਪਾਨ ਦੇ ਬੀੜੇ ਪਿਆ ਵੰਡਦਾ ਹੈ।
ਭਾਵ ਕਹਿਣ ਤੋਂ ਵੀ ਕੇਵਲ ਸਿੱਖ ਉਸ ਸਮੇਂ ਜ਼ਰੂਰਤ ਕੀ ਸੀ ਵੀ ਕੇਸ ਦਾਨ ਮੰਗਣ ਦੀ, ਕਿਉਂਕਿ ਉਸ ਸਮੇਂ ਜੇਕਰ ਮੁੱਲ ਪਾਇਆ ਜਾ ਰਿਹਾ ਸੀ ਤੇ ਕੇਸਾਂ ਦਾ ਮੁੱਲ ਪਾਇਆ ਜਾ ਰਿਹਾ। ਕਿੰਨੀਆਂ ਸ਼ਹਾਦਤਾਂ ਹੁੰਦੀਆਂ, ਸ਼ਹਾਦਤਾਂ ਦੇ ਪਿੱਛੇ ਕੋਈ ਜ਼ਿਆਦਾ ਕਾਰਨ ਨਹੀਂ। ਕਾਰਨ ਕੀ ਹੈ? ਸਰਦਾਰ ਤਾਰਾ ਸਿੰਘ ਨੂੰ ਇਹ ਗੱਲ ਆਖਦੇ ਨੇ ਵੀ ਤੂੰ ਆਪਣੇ ਕੇਸਾਂ ਦੀ ਬੇਅਦਬੀ ਕਰ ਲੈ, ਤੈਨੂੰ ਛੱਡ ਦਿੱਤਾ ਜਾਵੇਗਾ। ਭਾਈ ਤਾਰੂ ਸਿੰਘ ਨੂੰ ਇਹੀ ਗੱਲ ਹੀ ਆਖਦੇ ਨਾ। ਪਰ ਉਹ ਕੀ ਗੱਲ ਆਖਦਾ, ਕਹਿਣ ਲੱਗਾ ਵੀ ਮੇਰੀ ਖੋਪੜੀ ਤਾਂ ਲਹਿ ਸਕਦੀ ਹੈ, ਪਰ ਕੇਸਾਂ ਦੀ ਬੇਅਦਬੀ ਨਹੀਂ ਹੋ ਸਕਦੀ। ਕਿਉਂਕਿ ਉਸ ਸਮੇਂ ਸਮਾਂ ਸੀ ਤੇ ਸਿੱਖਾਂ ਨੇ ਫਿਰ ਅਰਦਾਸ ਕੀਤੀ, ਮਾਲਕਾ, ਜੋ ਦਾਤ ਤੂੰ ਮੈਨੂੰ ਧੁਰ ਦਰਗਾਹੋਂ ਤੋਂ ਬਖਸ਼ੀ ਸੀ, ਅੱਜ ਇਹਦੇ ਉੱਤੇ ਆਂਚ ਆਉਣ ਦਾ ਸਮਾਂ ਆ ਗਿਆ, ਹੁਣ ਕਿਰਪਾ ਕਰੀਂ ਕੇਸਾਂ ਦਾ ਜਿਹੜਾ ਦਾਨ ਹੈ ਹੁਣ ਤੂੰ ਬਖਸ਼ਣਾ ਈ। ਤੇ ਪਿਆਰ ਵਾਲਿਓ, ਗੁਰੂ ਦੇ ਅੱਗੇ ਇਹ ਅਰਦਾਸ ਕਰੀਏ, ਜੋ ਦਾਤ ਮਾਲਕ ਨੇ ਦਿੱਤੀ ਹੈ ਨਾ, ਸਾਨੂੰ ਸੰਭਾਲਣ ਦੀ ਲੋੜ ਨਹੀਂ। ਇਹ ਗੱਲ ਆਖੀਏ ਵੀ ਅਸੀਂ ਸੰਭਾਲਣ ਦਾ ਯਤਨ ਕਰੀਏ, ਸੰਭਲ ਤਾਂ ਆਪ ਹੀ ਜਾਣਗੇ, ਬਸ ਕਟਾਉਣ ਤੋਂ ਅਸੀਂ ਪਰਹੇਜ਼ ਕਰੀਏ। ਜਦੋਂ ਕਟਾਉਣ ਤੋਂ ਪਰਹੇਜ਼ ਕਰਨਾ ਸ਼ੁਰੂ ਕਰ ਦੇਵਾਂਗੇ, ਉਹਦੇ ਤੋਂ ਬਾਅਦ ਜਿਹੜੀ ਸੰਭਾਲ ਹੈ, ਸੰਭਾਲ ਤਾਂ ਆਪਣੇ ਆਪ ਸ਼ੁਰੂ ਹੋ ਜਾਵੇਗੀ। ਸੋ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਵੀ ਜਿਹੜੀ ਇਹ ਕੇਸਾਂ ਦਾ ਦਾਨ ਹੈ, ਸਾਨੂੰ ਵੀ ਬਖਸ਼ੋ। ਜਿੱਥੇ ਤੇਰੇ ਕੋਲੋਂ ਸਿੱਖੀ ਦੀ ਦਾਤ ਮੰਗਦੇ ਹਾਂ, ਉੱਥੇ ਤੇਰੇ ਕੋਲੋਂ ਕੇਸਾਂ ਦਾ ਦਾਨ ਵੀ ਮੰਗਦੇ ਹਾਂ। ਕਿਰਪਾ ਕਰੋ, ਸਾਡੀ ਵੀ ਝੋਲੀ ਦੇ ਵਿੱਚ ਇਹ ਦਾਤ ਪਾਓ ਜੀ। ਸਤਿਗੁਰੂ ਕਿਰਪਾ ਕਰਨ। ਬੁਲਾਓ ਜੀ ਫਤਿਹ, ਆਖੋ ਜੀ।